ਹੁਸ਼ਿਆਰਪੁਰ ਵਿੱਚ 5 ਸਾਲਾ ਬੱਚੇ ਦੀ ਇੱਕ ਪ੍ਰਵਾਸੀ ਦੁਆਰਾ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਲੋਕਾਂ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉੱਥੇ ਹੀ ਫਗਵਾੜਾ ਦੇ ਮੁਹੱਲਾ ਭਗਤਪੁਰਾ ਪ੍ਰੀਤਨਗਰ ਵਿੱਚ ਸਥਾਨਕ ਲੋਕਾਂ ਨੇ ਝੂਲਾ ਲਗਾਉਣ ਆਏ ਇੱਕ ਵਿਅਕਤੀ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ। ਸਥਾਨਕ ਮੁਹੱਲਾ ਵਾਸੀਆਂ ਅਤੇ ਬੱਚੇ ਨੇ ਇਸ ਵਿਅਕਤੀ ਤੇ ਦੋਸ਼ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਝੂਲਿਆਂ ਦੇ ਲਾਲਚ ਨਾਲ ਬੱਚਿਆਂ ਨੂੰ ਭਰਮਾਉਂਦਾ ਹੈ। ਦੋਸ਼ ਹੈ ਕਿ ਹੁਣ ਇਹ ਵਿਅਕਤੀ ਬੱਚਿਆਂ ਦੇ ਸਕੂਲ ਦੇ ਨਾਲ-ਨਾਲ ਪਤਾ ਵੀ ਪੁੱਛਦਾ ਹੈ ਤੇ ਇਹਨਾਂ ਬੱਚਿਆਂ ਦੇ ਘਰਾਂ ਤੱਕ ਪਹੁੰਚ ਗਿਆ ਹੈ। ਦੂਜੇ ਪਾਸੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਕੌਂਸਲਰ ਪ੍ਰੀਤਪਾਲ ਕੌਰ ਤੁਲੀ ਅਤੇ ਸੰਜੀਵ ਸ਼ਰਮਾ ਟੀਟੂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੁਹੱਲੇ ਵਿੱਚ ਇੱਕ ਵਿਅਕਤੀ ਬੱਚਿਆਂ ਨੂੰ ਖਿਡਾਉਣ ਅਤੇ ਝੂਠੇ ਵਾਅਦਿਆਂ ਦੇ ਲਾਲਚ ਵਿੱਚ ਆਪਣੇ ਕੋਲ ਬੁਲਾਉਂਦਾ ਸੀ। ਅੱਜ ਇਹ ਵਿਅਕਤੀ ਇੱਕ ਬੱਚੀ ਦਾ ਪਿੱਛਾ ਕਰ ਰਿਹਾ ਸੀ, ਜਿਸ ਨੂੰ ਮੁਹੱਲਾ ਵਾਸੀਆਂ ਨੇ ਫੜ ਕੇ ਪੁਲਿਸ ਨੂੰ ਸੂਚਿਤ ਕੀਤਾ ਹੈ। ਇਸ ਤੋਂ ਬਾਅਦ ਪੁਲਿਸ ਨੇ ਇਸ ਵਿਅਕਤੀ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਫੜੇ ਗਏ ਵਿਅਕਤੀ ਦਾ ਨਾਮ ਲੱਡੂ ਹੈ। ਉਹ ਪੰਡੋਰੀ ਦਾ ਰਹਿਣ ਵਾਲਾ ਹੈ। ਉਹ ਝੂਲਾ ਲੈ ਕੇ ਮੁਹੱਲੇ ਵਿੱਚ ਆਇਆ ਸੀ। ਉਸਨੇ ਕਿਹਾ ਹੈ ਕਿ ਉਹ ਕੇਵਲ ਬੱਚਿਆਂ ਦਾ ਪਤਾ ਲਗਾਉਣ ਲਈ ਸਕੂਲ ਗਿਆ ਸੀ। ਕੌਂਸਲਰਾਂ ਦੁਆਰਾ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਖੁਦ ਵੀ ਜਾਗਰੂਕ ਰਹਿਣ ਅਤੇ ਅਜਿਹੇ ਸ਼ੱਕੀ ਵਿਅਕਤੀਆਂ ਤੇ ਨਜ਼ਰ ਰੱਖਣ ਤੇ ਨਾਲ ਹੀ ਪੁਲਿਸ ਨੂੰ ਸੂਚਿਤ ਵੀ ਕਰਨ।
शीला देवी।
शीला देवी जी, कहाँ रहते हैं आप?
प्रीतनगर।
हैं जी?
प्रीतनगर।
हाँ, क्या बात है, आप यहाँ खड़े हुए हैं आज?
ये मेरा घर पर गया था मेरे कुड़ी को ढूंढने के लिए, तो हम सोचे मेरा घर वाला को बुलाने आया है, मेरे को पता नहीं लगा। फिर मेरा कुड़ी दसा कि मम्मी, ये गलत बंदा है, ये झूला वाला अंकल है। फिर हम इसके पीछे भागे, हम बोले, "अंकल जी, अंकल जी, खड़े हो जाइए, क्या गल है?" बोलता, "कुछ नहीं, मेरा काम हो गया।" फिर भी हम जा करके स्कूल में बोले तो स्कूल में बोलता, "स्कूल वाली दीदी कहाँ, ये कल आया था ढूंढने के लिए।" तो फिर इसके पीछे आए तो मेरा घर वाला आया तो इसको ढूंढने के लिए आए तो ताता ये जंगल किधर बढ़ गया।
आपके बच्चे का नाम क्या है?
मेरा बच्चे का नाम है, एक का बड़ी का नाम है कोमल, महक, मोहन।
है जी?
मोहन महक।
कोमल?
मोहन।
क्या नाम क्या है?
दूसरे का नाम महक है।
महक। दोनों को लेने आया था ये?
महक को ढूंढने आया था ये।
हाँ जी।
छोटी वाली कुड़ी को ढूंढने आया था।
कितने कितने साल के बच्चे हैं आपके?
एक 6 साल का है, 8 साल का है।
6 और 8 साल के। स्कूल में पढ़ते हैं?
हाँ जी, स्कूल में।
कौन से स्कूल में पढ़ते हैं?
जनता मॉडल स्कूल।
जनता मॉडल स्कूल में।
ये स्कूल के अंदर बढ़ रहा था। मेरा भांजा को दे दिया गिलास, बोला, "यहाँ बैठो, हम आते हैं बच्चे को लेकर के।" इसके पीछे नहीं आते, ये बच्चा को लेकर आ जाता।
ये बच्चा उड़ाने के लिए आया था, है ना?
हाँ जी, ये बच्चे उड़ाने के लिए आया था।
तो क्या मांग रखते हैं प्रशासन से आप? पुलिस प्रशासन से क्या मांग रखते हैं?
इंसाफ चाहिए कि ये ऐसी हरकत नहीं करे किसी बच्चे के नाल।
ये किसी बच्चे के नाल ऐसी हरकत नहीं
नहीं करते जी, नहीं करते।
ਹਾਂਜੀ, ਮੇਰਾ ਨਾਮ ਜਸਵੀਰ ਕੌਰ ਹੈ ਜੀ।
ਹਾਂ, ਕਿੱਥੇ ਦੇ ਰਹਿਣ ਵਾਲੇ ਆ?
ਗੋਬਿੰਦਪੁਰਾ ਮਹੱਲਾ।
ਅੱਜ ਭਗਤਪੁਰੇ ਬਾਹਰ ਖੜੇ ਆ, ਕੀ ਮਾਮਲਾ ਕੀ ਸਾਰਾ?
ਹਾਂਜੀ ਸਰ, ਮੈਂ ਐਕਚੁਅਲੀ ਹੁਣੇ ਹੀ ਆਪਣੇ ਇੱਥੇ ਮੇਰੀ ਭੈਣ ਬਣੀ ਆ, ਮੈਂ ਉਹਨਾਂ ਦੇ ਆਈ ਸੀਗੀ। ਸਵੇਰੇ 8:30 ਵਜੇ ਮੈਂ ਇੱਥੇ ਬੱਚੇ ਨੂੰ, ਆਪਣੇ ਦੋਹਤੇ ਨੂੰ ਛੱਡਣ ਆਈ ਸੀਗੀ ਤੇ ਮੈਂ ਐਕਚੁਅਲੀ ਨਾ ਸਕੂਲ ਵਿੱਚ ਬੱਚੇ ਨੂੰ ਅੰਦਰ ਐਂਟਰੀ ਕੀਤੀ ਆ ਤੇ ਮੈਡਮ ਨੂੰ ਕਿਹਾ ਕਿ ਇਹਦਾ ਝੋਲਾ ਫੜ ਲਓ ਤੇ ਤੁਸੀਂ ਇਹਨੂੰ ਲੈ ਜਾਓ। ਮੈਂ ਕਿਹਾ ਵੀ ਪੇਪਰ ਆ ਜਲਦੀ ਮੈਂ ਲੈਣ ਆਉਂਗੀ, ਮੁੰਡਾ ਠੀਕ ਨਹੀਂ ਹੈਗਾ। ਤੇ ਮਗਰ ਇੱਕ ਭਈਆ ਆਇਆ ਮੇਰੇ ਤੇ ਉਹ ਮੈਡਮ ਨੂੰ ਪੁੱਛਦਾ ਆਣ ਕੇ, ਮੇਰੇ ਪਿੱਛੇ ਆਣ ਕੇ ਤਾਂ ਨਾਲੇ ਮੋਹਰੇ ਖੜ ਗਿਆ ਵੀ ਮੈਡਮ ਨੂੰ ਕਹਿੰਦਾ ਆ ਕਿ ਵੀ ਖੁਸ਼ੀ ਨਾਮ ਦੀ ਵੀ ਇੱਥੇ ਲੜਕੀ ਪੜ੍ਹਦੀ ਆ। ਉਹ ਕਹਿੰਦੀ ਜੀ ਨਹੀਂ, ਇਸ ਨਾਮ ਦਾ ਕੋਈ ਬੱਚਾ ਨਹੀਂ ਇੱਥੇ ਪੜ੍ਹਦਾ ਤੇ ਵੀ ਤੁਸੀਂ ਇੱਧਰ ਆ ਨਾ ਪਿੱਛੇ ਇੱਕ ਸਕੂਲ ਆ, ਉੱਥੇ ਜਾ ਕੇ ਪਤਾ ਕਰ ਲਓ। ਸਰ, ਉੱਥੋਂ ਵੀ ਉਹ ਨਿਕਲ ਗਿਆ ਸੀਗਾ। ਹਾਂਜੀ।
ਤੇ ਕੀ ਨਾਂ ਕੀ ਆ ਉਹ ਜੇ ਬੱਚਿਆਂ ਦੇ, ਕੁਝ ਪਤਾ?
ਹਾਂਜੀ।
ਜਿਹੜਾ ਬੱਚਿਆਂ ਦੇ ਘਰ ਗਏ ਆ, ਉਹਨਾਂ ਦਾ ਨਾਮ ਵਗੈਰਾ ਹੈ ਬੱਚਿਆਂ ਦੇ ਕੁਝ ਪਤਾ?
ਕਿਹੜਾ?
ਨਾਮ ਕੀ ਹੈ ਜਿਹੜੇ ਬੱਚਿਆਂ ਦਾ, ਜਿਹਨਾਂ ਦੇ ਘਰ ਇਹ ਭਈਆ ਗਿਆ ਸੀ ਲੈਣ ਲਈ ਬੱਚੇ ਉਹਨਾਂ ਘਰ ਉਹਦੇ ਹਾਂਜੀ।
ਸਕੂਲ 'ਚ ਗਿਆ ਸੀ ਸਰ। ਨਹੀਂ, ਘਰ ਦਾ ਨਹੀਂ ਮੈਨੂੰ ਪਤਾ ਹੈਗਾ, ਮੈਂ ਤਾਂ ਆਪਣੇ ਬੱਚੇ ਨੂੰ ਛੱਡਣ ਆਈ ਸੀ ਸਕੂਲ ਦੇ ਵਿੱਚ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਨਹੀਂ ਸਰ, ਮੈਨੂੰ ਥੋੜੀ ਪਤਾ ਕੌਣ ਹੈ, ਆਪਣੇ ਬੱਚੇ ਨੂੰ ਲੱਗ
ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ।
ਪੁਲਿਸ ਤੁਸੀਂ ਤਾਂ ਛੱਡਿਆ ਆ, ਪੁਲਿਸ ਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ?
ਮੈਂ ਤਾਂ ਆਪਣਾ ਬੱਚਾ ਛੱਡ ਕੇ ਚੱਲ ਗਈ। ਹਾਂਜੀ।
ਪੁਲਿਸ ਜੀ ਆਪਣਾ?
ਮੈਂ ਇੱਥੇ ਦੀ ਐਮਸੀ ਪ੍ਰਿਤਪਾਲ ਕੌਰ ਤੁੱਲੀ।
ਹਾਂ, ਮਾਮਲਾ ਕੀ ਹੈ ਮੈਡਮ ਇਹ ਜਿਹੜਾ ਸਵੇਰੇ ਸਵੇਰੇ ਮਤਲਬ ਕਿ ਅੱਜ ਇੱਕ?
ਅੱਜ ਸਵੇਰੇ 8:30 ਵਜੇ ਮੈਨੂੰ ਕਾਲ ਆਈ ਹੈ ਬੰਟੀ ਭਾਈ ਦੀ, ਕਹਿੰਦੇ 2 ਮਿੰਟ ਇੱਥੇ ਆਇਓ। ਜਦੋਂ ਆ ਕੇ ਦੇਖਿਆ ਤੇ ਪਤਾ ਲੱਗਾ ਵੀ ਆਹ ਬੰਦਾ ਫੜਿਆ ਹੋਇਆ ਸੀਗਾ ਤੇ ਜਦੋਂ ਬੰਦੇ ਦੇ ਬਾਰੇ ਪਤਾ ਕੀਤਾ ਤੇ ਇਹ ਲੇਡੀਜ਼ ਵਿਚਾਰੇ ਜਿਨ੍ਹਾਂ ਦੇ ਬੱਚੀ ਸੀਗੀ ਕੋਈ ਤਕਰੀਬਨ 6 ਸਾਲ ਦੀ, ਇਹ ਕਹਿੰਦੇ ਵੀ ਜਦੋਂ ਇੱਥੇ ਮੇਲਾ ਲੱਗਿਆ ਸੀ, ਇਹਨੇ ਝੂਲੇ ਲਾਏ ਸੀ, ਉਹ ਝੂਲੇ ਲੈਣ ਆਂਦੀ ਹੋਣੀ ਹੈ। ਤੇ ਅੱਜ ਉਹਦੇ ਘਰ ਤੱਕ ਪਹੁੰਚ ਗਿਆ, ਘਰ ਜਾ ਕੇ ਉਹਦਾ ਘਰ ਪੁੱਛਿਆ, ਫਿਰ ਉਸ ਤੋਂ ਬਾਅਦ ਉਹ ਪੁੱਛਿਆ ਕਿ ਜੇ ਘਰ ਨਹੀਂ ਹੈਗੀ ਤਾਂ ਕਿਹੜੇ ਸਕੂਲ ਪੜ੍ਹਦੀ ਹੈ, ਤੇ ਉਹਦੇ ਸਕੂਲ ਤੱਕ ਵੀ ਪਹੁੰਚਿਆ। ਇੱਥੇ ਕੱਲੀ ਇਹ ਕੁੜੀ ਦਾ ਮਸਲਾ ਨਹੀਂ ਸਾਹਮਣੇ ਆਇਆ, ਇਹਨੂੰ ਦੇਖ ਕੇ ਘੱਟੋ ਘੱਟ 5 ਤੋਂ 7 ਬੱਚੀਆਂ ਦਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ। ਉਹ ਵਿਚਾਰੀ ਬੱਚੀਆਂ ਜਿਹੜੀਆਂ ਡਰਦੀਆਂ ਦੱਸਦੀਆਂ ਨਹੀਂ ਸੀਗੀਆਂ ਕਿ ਇੱਥੇ ਅਸੀਂ ਕਈ ਵਾਰ ਲੰਗਰ ਵੀ ਖਾਣ ਆਣਾ ਤੇ ਸਾਨੂੰ ਬੁਲਾ ਕੇ ਪੈਸਿਆਂ ਦਾ ਲਾਲਚ ਵੀ ਦੇਣਾ ਤੇ ਗਲਤ ਹਰਕਤ ਵੀ ਮੇਰੇ ਨਾਲ ਕਰਨੀ ਹੈ। ਪਰ ਬੱਚੇ ਛੋਟੇ ਹੋਣ ਦੇ ਨਾਤੇ ਮਤਲਬ ਡਰਦੇ ਸੀਗੇ। ਆ ਛੋਟਾ ਜਿਹਾ ਬੱਚਾ ਜਿਹੜਾ ਦੱਸ ਰਿਹਾ ਵੀ ਮੈਨੂੰ ਇਹਨੇ ਪੁੱਛਣਾ ਵੀ ਖੁਸ਼ੀ ਦਾ ਘਰ ਕਿੱਥੇ ਹੈ, ਖੁਸ਼ੀ ਦਾ ਘਰ ਪੁੱਛ ਕੇ ਉੱਥੇ ਇਹਨੇ ਪਹੁੰਚਣਾ ਜਾਂ ਪਤਾ ਨਹੀਂ ਬੱਚੇ ਨਾਲ ਕੀ ਕਰਦਾ ਸੀ, ਕੀ ਨਹੀਂ ਸੀ ਕਰਦਾ।
ਬੱਚੇ ਕਿੰਨੇ ਕਿੰਨੇ ਸਾਲ ਦੇ ਆ?
ਬੱਚੇ ਤਕਰੀਬਨ ਜਿਹੜੀ ਮੈਂ ਏਜ ਦੇਖੀ ਹੈ, ਮਤਲਬ 3 ਤੋਂ 6, 7, 8 ਸਾਲ ਇੱਦਾਂ ਤੱਕ ਦੇ ਬੱਚੇ ਹੈ ਔਰ ਖਾਸ ਕਰਕੇ ਬੱਚੀਆਂ ਜਿਨ੍ਹਾਂ ਦੇ ਮਗਰ ਇਹ ਜਾਂਦਾ ਹੈ।
ਤੇ ਕਿੱਥੇ ਦਾ ਵਿਅਕਤੀ ਰਹਿਣ ਵਾਲਾ, ਕੁਝ ਪਤਾ ਚੱਲਿਆ?
ਇਹ ਆਪਣੇ ਆਪ ਨੂੰ ਪਹਿਲੇ ਸੰਗਤਪੁਰ ਕਹਿੰਦਾ ਸੀ, ਹੁਣ ਇਸ ਟਾਈਮ ਪੰਡੋਰੀ ਦਾ ਕਹਿ ਰਿਹਾ ਹੈ। ਉੱਥੇ ਕੋਈ ਦੇਵਾ ਜੀ ਹੈ, ਕਹਿੰਦਾ ਜੀ ਮੈਂ ਉਹਦਾ ਭਰਾ ਹਾਂ। ਬਾਕੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਤੇ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੱਤਾ ਗਿਆ।
ਤੇ ਇੱਥੇ ਕੀ ਕਰਨ ਆਇਆ ਸੀਗਾ?
ਇੱਥੇ ਆ ਪਿੱਛੇ ਕਿਤੇ ਝੂਲੇ ਇਹਨਾਂ ਨੇ ਹੋਰ ਲਾਏ ਹੋਏ ਆ। ਇਹਦਾ ਸਾਥੀ ਵੀ ਜਿਹੜਾ ਹੈਗਾ ਹੈ, ਇਹ ਲੇਬਰ ਦਾ ਕੰਮ ਕਰਦਾ ਉਹਦੇ ਨਾਲ। ਇਹ ਉੱਥੇ ਕਰਕੇ ਇੱਥੇ ਘੁੰਮਦਾ ਪਿਆ।
ਕੋਈ ਇਹਨੇ ਨਾਮ ਵਗੈਰਾ ਬਤਾਇਆ?
ਇਹ ਆਪਣਾ ਨਾਮ ਲੱਡੂ ਦੱਸਦਾ ਹੈ, ਬਾਕੀ ਪਤਾ ਨਹੀਂ ਹੁਣ ਸੱਚਾਈ ਕੀ ਹੈ ਇਹਦੇ ਵਿੱਚ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਨੂੰ ਆਪਾਂ ਸ਼ਿਕਾਇਤ ਕੀਤੀ ਹੈ ਤੇ ਮੈਂ ਪ੍ਰਸ਼ਾਸਨ ਨੂੰ ਇਹ ਵੀ ਕਹੂੰਗੀ ਕਿ ਇਦਾਂ ਦੇ ਬੰਦਿਆਂ ਤੇ ਨੱਥ ਪਾਣੀ ਚਾਹੀਦੀ ਹੈ, ਜਿਹੜੇ ਅਣਜਾਣ ਬੰਦੇ, ਮੈਨੂੰ ਨਹੀਂ ਪਤਾ ਇਹ ਪੰਜਾਬੀ ਹੈ ਜਾਂ ਪ੍ਰਵਾਸੀ ਹੈ, ਲੇਕਿਨ ਜਿਹੜਾ ਵੀ ਹੋਊਗਾ ਅਸੀਂ ਉਹਨੂੰ ਬਖਸ਼ਾਂਗੇ ਨਹੀਂ। ਤੇ ਇਸ ਕਰਕੇ ਇਦਾਂ ਦੇ ਬੰਦਿਆਂ ਤੇ ਨੱਥ ਪਾਓ, ਨਹੀਂ ਤੇ ਅਸੀਂ ਸਾਰੇ ਇਦਾਂ ਦੇ ਬੰਦੇ ਨੂੰ ਇੱਥੇ ਰਹਿਣ ਨਹੀਂ ਦੇਣਾ ਹੈਗਾ।